ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਅੱਜ ਬਣਾ ਰਹੇ ਆਪਣੇ ਤੂੜੀ, ਮਸ਼ੀਨ ਆ ਗਈ, ਆਈ ਤਿੰਨ ਕੁ ਵਜੇ ਉਹ ਆ। ਤੇ ਆ ਪਾਉਣੀ ਆਪਾਂ ਨੇ ਚੌਥੀ ਟਰਾਲੀ। ਇੱਧਰ ਬਣਾ ਰਹੇ ਸੈਲਰ ਕੋਲ। ਹਰੇਕ ਸਾਲ ਆਪਣੇ ਇਹੀ ਬਣਾਉਂਦਾ ਬਾਈ। ਜੱਦੀ ਮਸ਼ੀਨ ਲਈ ਆ ਕਾਲੂ ਨੇ, ਜੱਦਾ ਇਹੀ ਬਣਾਉਂਦਾ। ਪਿਛਲੇ ਸਾਲ ਲਿਆ ਤਾਂ ਟਰੈਕਟਰ, ਦੋ ਨਾ ਦੋ ਸਾਲ ਹੋ ਗਏ ਟਰੈਕਟਰ ਲਏ ਨੂੰ, ਮਸ਼ੀਨ ਵੀ ਜਦੇ ਲਈ ਤੀ ਨੇ। ਬਾਕੀ ਉੱਧਰ ਤੇ ਬਣੀਆਂ ਆਪਣੀਆਂ ਕਿੱਲੇ ਚੋਂ ਤਿੰਨ ਟਰਾਲੀਆਂ। ਇਹ ਆਪਣੀ ਵੱਢ ਹੋਈ ਹੋਈ ਆ ਬਾਈ ਰਾਤ ਦੀ ਕਣਕ, ਵਢਾਈ ਦਾ ਕੰਮ ਆਪਣਾ ਨਿਬੜ ਗਿਆ ਦਾ। ਤੇ ਇੱਧਰ ਨਦੀ ਵਾਲੇ ਆ ਖੇਤ ਇੱਧਰ ਆ ਗਿਆ, ਹੁਣ ਇੱਧਰ ਬਣਾਉਂਗਾ। ਆਇਆ ਤਿੰਨ ਕੁ ਵਜੇ ਉਹ ਆਪਣੇ, ਤਿੰਨ ਕੁ ਵਜੇ ਪਹਿਲਾਂ ਹੋਰ ਦੇ ਬਣਾਉਂਦੇ ਤੇ ਕੱਲ ਤੱਕ ਨਿਬੜ ਜੂਗਾ। ਕੱਲ ਦੀ ਨਹੀਂ, ਪਰਸੋਂ ਸਵੇਰ ਤੱਕ ਤਾਂ ਨਿਬੜੇ ਜਾਊਗਾ। ਥੋੜਾ ਬਹੁਤਾ ਜੇ ਕੱਲ੍ਹ ਨੂੰ ਰਹਿ ਗਿਆ ਕੰਮ, ਪਰਸੋਂ ਨਿਬੜ ਜੂ। ਬਾਕੀ ਸਾਡੇ ਬਾਈ ਕੰਮ ਚੱਲਦਾ ਨਹੀਂ ਉੱਕਣਾ, ਹਨੇਰੇ ਹੋਏ ਤੱਕ ਸਗੜ ਲੱਗ ਜਾਂਦੀ ਪੈਣ। ਬੂਟੇ ਬਹੁਤ ਆ ਨਾ, ਇਹਦੇ ਕਰਕੇ ਪਪੂਲਰ ਸਗੜ ਲੱਗ ਜਾਣੀ ਪੈਣ ਸੱਜਰੇ ਹੀ, ਤੇ ਕੰਮ ਰੁਕ ਜਾਂਦਾ ਮਸ਼ੀਨ ਦਾ। ਆ ਗਿਆ ਮਾਲਕ ਮੁੰਡਾ।
ਚੱਲ।
ਹਾਂ, ਰੁਮਾਲ ਬੰਨੀ ਫਿਰਦਾ ਹੈ।
ਹੋਰ ਮਿੱਟੀ ਤੇ ਤੈਨੂੰ ਪਤਾ ਹੀ ਆ ਫਿਰ।
ਅੱਛਾ, ਪਰਨਾ ਬੰਨ ਕਰ।
ਪਰਨਾ ਬੰਨ੍ਹਦਾ ਹੁੰਦਾ ਉੱਪਰ ਕਰਕੇ, ਫਿਰ ਇਹ ਧੂੜ ਧਾੜ ਦੇ ਬੰਨ ਲੈਂਦਾ।
ਅੱਛਾ, ਹਾਂ, ਕਰਦਾ ਬਹੁਤ ਆ
ਕਰਦਾ ਉਹ
ਤਾਂ ਹੈ।
ਸਾਰੀ ਅੰਦਰ ਟਰਾਲੀ ਥੱਲੇ ਤਾਰ ਦੇ ਨਾਲ ਹੀ ਨਾਲੇ।
ਹੈ ਅੰਦਰ ਅੰਦਰ ਪਾਈ ਜਾਂਦੇ। ਹਾਂ ਹਾਂ, ਨਾਲ ਦੀ ਨਾਲ ਨਾ ਪੰਡਾ ਭਰੀ ਜਾਂਦੇ, ਇੱਕ ਬੰਦਾ ਤਾਰੀ ਜਾਂਦਾ ਏ। ਕਿੰਨਵਾਂ ਸੀਜ਼ਨ ਹੈ ਦੀ ਮਸ਼ੀਨ ਦਾ
ਹਨਾ
ਤੁਹਾਡਾ?
ਹੈਗਾ ਇਹ
ਹੈ ਪੰਜਵਾਂ, ਪੰਜਵਾਂ ਸੀਜ਼ਨ ਆ ਬਾਈ।
ਪੰਜਵਾਂ ਸੀ, ਛੇਵਾਂ ਸੀ।
ਛੇਵਾਂ? ਐਨੇ ਸਾਲ ਹੋ ਗਏ ਲਈ ਨੂੰ, ਛੇ ਸਾਲ ਹੋ ਗਏ।
ਮੈਂ ਕਿਹਾ ਡਰਾਈਵਰ ਲੱਗ ਗਿਆ
ਅੱਛਾ, ਪੰਜਵਾਂ ਏ, ਪੰਜਵਾਂ ਏ।
ਤੀਜਾ, ਪੰਜਵਾਂ ਪੰਜਵਾਂ
ਕੱਲ ਸਾਡੇ ਤਿੰਨ ਨੇ ਬਣਾਇਆ ਦੋ ਸਾਲਾਂ ਉਹ ਤੇ ਬਾਅਦ ਤੈਂ ਬਣਾਈਆਂ। ਤੀਆ ਸਾਲ ਆ ਸਾਡੇ ਕੋਲ ਤੇਰਾ, ਹਨਾ? ਤੀਆ ਸਾਲ ਆ। ਦੋ ਵਾਰੀ ਧਿੰਦੇ ਨੇ ਬਣਾਈ ਤੀ, ਇੱਕ ਵਾਰੀ ਪਰ ਉਹ ਥੋੜੀ ਬਣਾ ਗਿਆ ਤਾਂ ਰਿਸ਼ਤੇਦਾਰ ਬਣਾ ਬਣਾ ਕੇ ਗਏ ਤੇ ਇੱਕ ਵਾਰੀ ਉਹਦਾ ਬਣਾਈ ਥੋੜੀ ਬਣਾ ਕੇ ਗਏ, ਪੰਜ ਕਿੱਲਿਆਂ ਦੀ ਬਣਾ ਕੇ ਗਏ ਤੇ।
ਉਹਦਾ ਤਾਂ ਬਾਅਦ ਚ ਬਣਾ ਗਿਆ ਤਾ।
ਇੱਧਰ ਵਾਲੇ ਲਾਣ ਘੱਟ, ਉਹ ਵਧੀਆ ਤਾਂ ਉੱਧਰ ਲਾਣ ਜ਼ਿਆਦਾ ਦਾ।
ਚਲਾਨ ਬਹੁਤ
ਇਹ ਹਲਕਾ ਨਾ ਜ਼ਮੀਨ, ਇਹ ਰੇਸਲੀ ਆ ਜਾਂਦੀ, ਉਹ ਜ਼ਮੀਨ ਵਧੀਆ।
ਕਿੰਨੀਆਂ ਕੁ ਟਰਾਲੀਆਂ ਬਣਨ ਲੱਗ ਗਈਆਂ ਹੁਣ?
ਅਜੇ ਕਿਹੜੀਆਂ, ਉਹੀ ਬਾਰਾਂ ਤੇਰਾਂ ਚੌਦਾਂ ਰਹਿੰਦੀਆਂ।
ਬਸ ਅੱਜ ਕਿੰਨੀਆਂ ਬਣਾਇਆ ਪਹਿਲਾਂ?
ਸੱਤ ਕ ਬਣੀ ਯਾਰ ਉੱਥੇ ਤਾਂ ਕਿੱਲੇ ਜਦੇ ਵੀ ਨੀ ਟਰਾਲੀ ਭਰਦੀ, ਬਹੁਤ ਬੁਰਾ ਹਾਲ ਤਾਂ।
ਅੱਛਾ ਅੱਛਾ।
ਆ ਤੇਰੇ ਆ ਕੇ ਮਾੜਾ ਜਿਹਾ ਲੋਟ ਆਇਆ ਕੰਮ ਅਜੇ।
ਆਹੋ, ਸਾਡੇ ਉਧਰ ਮੀਂਹ ਪੈ ਗਿਆ ਤਾਂ ਇਹ ਮੀਂਹ ਤੇ ਬਾਅਦ ਚ ਵੱਢ ਹੋਈ ਹੋਈ ਆ, ਕਈ ਫਰਕ ਹੈਗਾ।
ਉੱਥੇ ਜਮੀ ਨਹੀਂ ਭਰਦੀ ਟਰਾਲੀ, ਕਿੱਲੇ ਜਦੇ ਟਰਾਲੀ ਵੀ ਨਹੀਂ ਭਰਦੀ ਸੀ, ਵਿੱਚ ਵਿੱਚ ਆ ਜਾ ਖੇਤ ਵਿੱਚ ਰੇਤੇ ਵਾਲੇ ਤਾਂ ਖੇਤਾਂ ਜਾਂਦੇ।
ਅੱਛਾ, ਰੇਤੇ ਵਾਲੇ ਖੇਤ ਤੇ ਆ। ਬਾਕੀ ਭਾਈ ਤੂੜੀ ਨੂੰ ਕੋਈ ਨਹੀਂ ਪੁੱਛਦਾ, ਤੂੜੀ ਦਾ ਮੰਦਾ ਹੀ ਬੁਰਾ ਹਾਲ।
ਤੂੜੀ ਦਾ ਮੰਦਾ ਹੀ ਹੋਰ ਗਿਆ। ਦੋ ਸੌ
ਮੈਂ ਤਾਂ ਕਹਿੰਦਾ ਵੀ ਟਰਾਲੀ ਕੋਈ ਲੈ ਲਵੇ, ਕੋਈ ਨਹੀਂ ਮੰਨਦਾ। ਪਹਿਲਾਂ ਹਾਂ ਕਰਦੇ ਤੇ ਫੇਰ ਅਗਲਾ ਹੈ
ਹਜ਼ਾਰ ਪੰਦਰਾਂ ਹਜ਼ਾਰ ਪੰਦਰਾਂ ਸੌ ਨੂੰ ਵੀ ਮੰਨਦਾ ਨਹੀਂ ਕੋਈ ਉਧਰ। ਹੁਣ ਅਗਲਾ ਕਹਿੰਦਾ ਰਹਿਣ ਦੇ, ਅਗਲੇ ਨੂੰ ਐ ਵੀ ਕਹਾ ਜਾ ਕੇ ਸਸਤੀ ਹੋ ਜਾਣੀ।
ਆ।
ਵੀ ਹੁਣ ਪੰਦਰਾਂ ਸੌ ਤੇ ਘੱਟ ਤੇਰੇ ਗਿਆ ਉਧਰ।
ਉਹੀ ਤਾਂ, ਬਾਕੀ ਪਤਾ ਕੁਛ ਨਹੀਂ ਬਾਈ ਇਹਦਾ, ਵੱਧ ਵੀ ਸਕਦੀ ਆ,
ਤੂੜੀ ਦਾ ਐਤਕੀ ਬਹੁਤ, ਕਿਉਂਕਿ ਮੰਦਾ ਜ਼ਿਆਦਾ ਤੂੜੀ ਦਾ, ਅਗਲੇ ਸਾਲ ਹੋ ਸਕਦੀ ਤੇਜ਼ੀ।
ਹੋ ਸਕਦੀ ਤੇਜ਼ੀ ਵੀ ਹੋ ਸਕਦੀ ਹੈ, ਇਹ ਵੀ ਬੜੀ ਗੱਲ ਨਹੀਂ। ਇੱਕ ਦੋ ਨੂੰ ਪੁੱਛਿਆ, ਉਹ ਕਹਿੰਦਾ ਮੈਂ ਬਾਈ ਥ੍ਰੈਸ਼ਰ ਵਾਲੀ ਲੈ ਲਈ।
ਥ੍ਰੈਸ਼ਰ ਵਾਲੀ ਤੂੜੀ ਨਹੀਂ ਯਾਰ ਮੇਰੇ ਹਿਸਾਬ ਨਾਲ ਸਹੀ ਹੈਗੀ ਆ ਤੂੜੀ, ਠੀਕ ਹੈ, ਤੇ ਕਰਦਾ ਤਾਂ ਨਿਕਲ ਜਾਂਦਾ ਜੇ ਜਿਹੜਾ ਹੁਣ ਮਿੱਟੀ ਮੁੱਟੀ।
ਨਾ ਉਹ ਚ ਵੀ ਨਿਕਲ ਜਾਂਦਾ ਕਰਦਾ, ਉਹ ਚ ਵੀ ਨਿਕਲ ਜਾਂਦਾ ਹੜੰਬੇ ਦਾ ਨਾ, ਉਹ ਨਿੱਗਰ ਹੁੰਦੀ ਤੂੜੀ।
ਨਹੀਂ, ਫਰਕ ਆ ਇਹਦਾ ਉਹਦਾ ਤਾਂ। ਉਹ ਚ ਡੱਕਾ ਜਿਹਾ ਵੀ ਖਾਦਾ ਹੁੰਦਾ।
ਆਹੋ ਇਹ ਤਾਂ ਹੈ, ਖੜਦੀ ਹੋਈ ਤੂੜੀ ਆ ਇਹ, ਤੂੜੀ ਖੜਦੀ ਜਿਹਨੇ ਜ਼ਿਆਦਾ ਡੰਗਰ ਰੱਖੇ ਹੋਏ।
ਹਾਂ,
ਉਹ ਹੈ ਉਹ ਨਹੀਂ ਯਾਰ, ਸਭ ਨੇ ਤਾਂ ਵੇਚਤੇ।
ਤੇ ਹੌਲੀ ਡੰਗਰ ਰੱਖਦੇ ਨੀ ਤੁਹਾਡੇ ਪਿੰਡੇ ਡੰਗਰ ਦੇ।
ਸਾਡੇ ਪਿੰਡੇ ਬਹੁਤ ਘਟ ਗਏ, ਝੱਲੀਆਂ ਬਹੁਤ ਘਟ ਗਏ, ਦੁੱਧ ਡੈਰੀ ਤੇ ਪਤਾ ਲੱਗ ਜਾਂਦਾ
ਹੋਰ ਕੀ, ਜਿਨ੍ਹਾਂ ਨੇ ਰੱਖੇ ਹੋਏ ਜ਼ਿਆਦਾ ਹੀ ਰੱਖੇ ਹੋਏ ਆ, ਜਿਨ੍ਹਾਂ ਨੇ ਰੱਖਿਆ ਫਿਰ ਆਪਣੇ ਜੋਗੇ ਇੱਕ ਅੱਧਾ ਹੀ ਰੱਖਿਆ
ਇਹਨਾਂ। ਹਾਂ, ਅਸੀਂ ਤਾਂ ਬਾਈ ਸ਼ੁਰੂ ਤੇ ਦੋ ਤਿੰਨ ਚਾਰ ਰੱਖੇ ਹੋਏ ਬਾਬਾ, ਜ਼ਿਆਦਾ
ਕੋਈ, ਜਿਨ੍ਹਾਂ ਨੇ ਰੱਖ ਲਏ ਹੁਣ ਆਪਣੇ ਜੋਗੀ ਰੱਖ ਲਏ।
ਅਸੀਂ ਉਨੇ ਕੇ ਰੱਖੇ ਹੋਏ ਆ। ਐ ਤਾਂ ਪਈ ਵੀ ਜਾਂਦਾ ਡੈਰੀ ਵੀ ਦੁੱਧ ਪਈ ਜਾਂਦਾ, ਇਹੋ ਜੀ ਗੱਲ ਤਾਂ ਨਹੀਂ। ਤੇ ਡੈਡੀ ਡੈਡੀ ਅੱਛਾ, ਮੈਂ ਆਇਆ ਨਹੀਂ ਅੱਜ।
ਡੈਡੀ ਘਰੇ ਆ, ਡੈਡੀ ਵੀ ਇੱਧਰ ਉੱਧਰ, ਤੈਨੂੰ ਪਤਾ ਕੰਮ ਹੁੰਦੇ ਫਿਰ।
ਆਹੋ ਇਹ ਤਾਂ ਹੈ, ਸਿੱਖ ਗਿਆ ਮੁੰਡਾ, ਡਰਾਈਵਰ ਪੂਰਾ ਬਣਾਤਾ ਤੈਂ।
ਉਹ ਫੁੱਦੂ ਅਜੇ ਚਲਾ ਗਲਤ ਪਾਸੇ ਨੂੰ ਰਿਹਾ ਤਾਂ ਇਹਨੂੰ ਚੱਲਣੀ ਸੀ ਵੀ
ਹਾਂ, ਵੱਟ ਆਏ ਹੋਈ ਹੋਈ ਆ ਉਹ, ਛੋਟੇ ਲੋਡ ਫਾਂਟਾ ਲਾ ਲਈਏ, ਨਹੀਂ ਤਾਂ ਭਰ ਜਾਣੀ ਸੀ ਕੱਦੀ ਟਰਾਲੀ।
ਉਹ ਵੀ ਤਰਸਾ ਇਹਦਾ ਖੇਤ ਵੀ ਉਹ ਉਵੇਂ ਵੀ ਤਾਂ ਲੋਟ ਆਉਣਾ ਇਹਦਾ।
ਆਹੋ, ਖੇਤ ਵੀ ਤਰਛਾ ਹੈ। ਹਾਂ, ਤਿਰਛਾ ਥੋੜਾ ਜਿਹਾ ਖੇਤ ਉਹ, ਬਾਕੀ ਚੌਰਸਾ ਖੇਤ ਉਹ ਸਿਰੇ ਵਾਲਾ ਫੇਰ ਤਿਰਛਾ ਬੰਨ ਲੱਗ ਜਾ ਕੇ, ਨਦੀ ਦੇ ਬੰਨ ਲੱਗ ਜਾ ਕੇ
ਬਾਹਰ ਤੋਂ ਉੱਧਰ
ਚੱਕਦੇ ਆਹ।
ਛੱਡ ਦੂੰਗਾ ਚੱਕ ਕੇ ਉੱਧਰ ਕੂੜਾ ਮਿੱਟੀ ਹੋ ਥੱਲੇ ਤਾਂ।
ਆਹੋ ਕੋਈ ਨਹੀਂ। ਬਾਕੀ ਆ ਚੂਹੇ ਬਹੁਤ ਆ ਹਨਾ,
ਉਹ ਚੂਹੇ ਦੇ ਚੱਕਰ ਤਾਂ ਹੀ ਕਹਿੰਦਾ ਮੈਂ
ਚੂਹੇ ਦਾ ਆਏ ਗਿਆ ਚੱਕਣ, ਉੱਪਰ ਦੇ ਲਾ ਕੇ ਚੱਕ ਦੇਗਾ, ਕੋਈ ਗੱਲ ਨਹੀਂ, ਉੱਪਰ ਰੱਖ ਕੇ ਲਾ ਦੇ। ਐਗਤੀ ਵਢਾਈ ਦਾ ਕੰਮ ਬੂਲਰ ਬਹੁਤ ਲੱਗ ਗਿਆ ਨਾ,
ਪੜਾਈ ਦਾ ਕੰਬਾਈਨਾਂ ਦਾ ਵੀ ਕੁਛ ਨੀ ਕੰਮ ਰਿਹਾ ਹੋਣਾ ਯਾਰ। ਦੋ ਦੋ ਕੁ ਸੌ ਕਿੱਲਾ ਮਸੀ ਵੜਦੀ ਕੰਬਾਈਨ।
ਕੰਬਾਈਨਾਂ ਦਾ ਵੀ। ਹਾਂ, ਦੋ ਸੌ ਜ਼ੋਰ ਲਾ ਕੇ ਦੋ ਸੌ ਵੱਢੂਗੀਆਂ, ਖੜ ਗਈਆਂ।
ਸਭ ਕੰਬਾਈਨਾਂ ਖੜਦੇ ਵਾਲੀਆਂ ਦੋ ਤਿੰਨ ਇੱਕ ਅੱਧੇ ਦਿਨ, ਇੱਕ ਦੋ ਦਿਨ ਚ।
ਅੱਬਾ ਕੱਲ ਟਾਵਾਂ ਟਾਵਾਂ ਦਾ ਕੰਮ ਰਹਿ ਗਿਆ ਮਸ਼ੀਨਾਂ ਨੂੰ
ਤੂੜੀ ਵਾਲੀ ਮਸ਼ੀਨ ਵੀ ਦਸ ਕੇ ਦਿਨ ਚੱਲਣੀ ਆ
ਤੂੜੀ ਵਾਲੇ। ਹਾਂ, ਪੰਜ ਕੁ ਤਰੀਕ ਤੱਕ, ਪੰਜ।
ਬਸ। ਹਾਂ ਵੀ ਆ ਪੰਜ ਤਿੰਨ ਚਾਰ ਦਿਨ ਚੱਲ ਲਈ, ਫਿਰ ਦਸ ਦਿਨ ਹੋਰ ਚੱਲੂਗੀ, ਹੱਦ ਟੁੱਟਵੇਂ ਜੀ ਪੰਦਰਾਂ ਦਿਨ ਚੱਲ ਜੂਗੀ।
ਹਾਂ ਬਸ, ਹਾਂ ਦਸ ਤਰੀਕ ਤੱਕ ਜਾਣੀ ਕਿ ਵਿਹਲੇ ਹੋ ਜਾਊਗੇ।
ਦੋ ਸੌ ਟਰਾਲੀ ਬਣਦੀ ਨਹੀਂ ਐਤਕੀ, ਬਹੁਤ ਔਖੀ ਆ।
ਅੱਛਾ,
ਕੰਮ।
ਪਿਛਲੇ ਸਾਲ ਕਿੰਨੀ ਬਣੀ ਸੀ?
ਇਹਦਾ ਤਾਂ ਦੋ ਸੌ ਟੱਪ ਗਈ ਸੀ।
ਟੱਪ ਗਈ ਸੀ। ਐਤਕੀ ਨੀ ਟੱਪਦੀ ਫਿਰ, ਐਤਕੀ ਔਖਾ। ਕਿੰਨੇ ਵਜੇ ਮਸ਼ੀਨ ਖੜ ਜਾਂਦੀ ਆ ਆਪਣੇ?
ਆਪਣੇ ਤਾਂ ਯਾਰ ਸੱਤ ਵਜੇ ਤੋਂ ਬਾਅਦ ਮਸੀ ਹੋ ਚੱਲਦੀ ਜੀ, ਚੱਲ ਕਿਤੇ ਹੀ ਆ।
ਸੱਤ ਵਜੇ ਤੇ ਹੈ।
ਹਾਂ,
ਵੇ ਬਣ ਜੂਗਾ ਆਪਣਾ ਇਹ ਖੇਤ ਅੱਜ?
ਦੇਖੋ ਹੁਣ ਬਣਾਉਂਦੇ ਤਾਂ ਹੈਗੇ ਆ ਜ਼ੋਰ ਜ਼ਾਰ ਲਾ ਕੇ।
ਲਾ ਦੋ ਜ਼ੋਰ ਲਾ ਕੇ ਨਵੇੜ ਦੋ ਅੱਜ ਇੱਧਰ, ਫਿਰ ਉੱਧਰ ਦੇ ਰਹਿ ਜੂਗੇ।
ਐਸਾ ਉੱਧਰ ਰਹਿੰਦੀ ਟਰਾਲੀ ਉੱਡਣ ਦੀ ਆ।
ਹਾਂ, ਸਾਰੀ ਉੱਤੇ ਵੀ ਰਹਿੰਦੀ ਆ। ਇਹ ਕਿਆ ਚੱਕਰ ਹੋ ਗਿਆ ਉਦਣ?
ਉਹ ਕਹਿੰਦਾ ਉਦਣ ਵੀ ਸੱਤ ਵੱਜ ਗਏ, ਉਹਦੇ ਬਾਅਦ ਮੈਂ ਕਾਹਨੂੰ ਬਣਾਉਣੀ ਆ, ਮੈਂ ਕਿਹਾ ਫਿਰ ਬਣਾ ਦੂੰਗਾ ਜੱਗੇ ਦੇ ਨਾਲ ਹੀ।
ਅੱਛਾ, ਮੈਂ ਕਹਿੰਦਾ ਗਿੱਲਾ ਏ ਪਤਾ ਨਹੀਂ ਖੇਤ।
ਗਿੱਲਾ ਵੀ ਤਾਂ ਇੱਧਰ ਹੀ ਸਾਡਾ ਆਪੇ ਲੱਗਿਆ ਹੋਇਆ ਬਣਾਉਣ ਉਹਦਾ,
ਅੱਛਾ ਅੱਛਾ, ਡਰਾਈਵਰ ਆ ਭਾਈ, ਉਹ ਵੀ ਬਣਾ ਕੇ ਆਇਆ ਇੱਕ ਸਾਲ।
ਉਹਨੇ ਵੀ ਲਾਇਆ ਹੋਇਆ ਸੀ ਜਨ।
ਹਾਂ
ਮੈਂ ਵੀ ਉਦਾਂ ਤਾਂ ਵਧੀਆ ਨੰਬਰ ਲੱਗ ਗਿਆ ਉਦਣ।
ਹੈਂ ਹਾਂ।
ਉਹਨੇ ਮੈਨੂੰ ਸਵੇਰੇ ਹੀ ਫੋਨ ਕਰਿਆ ਤਾ, ਮੈਂ ਕਿਹਾ ਚੱਲ ਅੱਜੇ ਬਣਾ ਦੇ ਤੇਰੀ।
ਅੱਛਾ, ਉਦਣੇ ਲੱਗ ਗਿਆ। ਅੱਛਾ, ਉਹ ਮੈਨੂੰ ਉਹ ਕਹੀ ਜਾਂਦੇ ਆ ਜੱਜੂ ਨਹੀਂ ਮੈਂ ਬਣਾ ਦਿੰਦਾ, ਮੈਂ ਬਣਾ ਦਿੰਦਾ। ਮੈਂ ਨਹੀਂ ਬਾਈ, ਜਿਹੜਾ ਪੱਕਾ ਹਰੇਕ ਸਾਲ ਬਣਾਉਂਦਾ ਉਹ ਤੇ ਉਹ ਬਣਾਉਣੀ ਆ ਕਿ ਨਹੀਂ। ਉਹ ਕਣਕ ਵੱਢ ਲਈ ਤੁਸੀਂ? ਕੱਲ ਵੱਢੀ ਹੈ ਤੇ ਪਰਸੋਂ?
ਹੂੰ, ਲੈ ਵੱਡੀ ਆ,
ਕੱਲੇ ਵੱਢੀ, ਨਿਬੜ ਗਿਆ। ਝਾੜ ਵਧੀਆ?
ਠੀਕ ਆ। ਬਾਈ ਦਾ ਝਾੜਾ ਹੈ
ਹਾਂ ਹੈਗਾ ਝਾੜ ਹੈਗੀ ਨਾ। ਸਾਡੇ ਚੌਵੀ ਦਾ ਵੀ ਆਇਆ, ਸਾਢੇ ਚੌਵੀ ਦਾ, ਇੱਕੀ ਬਾਈ ਦਾ ਵੀ ਆਇਆ, ਜਾਣੀ ਕਿ ਹੈਗਾ ਵੀਹ ਤੇ ਉੱਪਰ ਹੈਗਾ।
ਇੰਨੇ ਕੁ ਤਾਂ ਹੈਗਾ, ਵੀਹ ਬਾਈ ਦਾ ਜਿਹੜਾ, ਵੀਹ ਤੇਈ ਦਾ ਤਾਂ, ਬਾਈ ਤੇਈ ਦਾ ਝਾੜਾ ਹੈਗਾ।
ਹਾਂ, ਸਾਡੇ ਚਾਰ ਪੰਜ ਕਿੱਲਿਆਂ ਚੋਂ ਸਾਢੇ ਚੌਵੀ ਦਾ ਵੀ ਆਇਆ, ਵਧੀਆ ਵੀ ਆਇਆ। ਅੱਜ ਲੈ ਕੇ ਆ ਕਣਕ ਲੈ ਕੇ ਗਿਆ ਹੋਇਆ ਡੈਡੀ, ਅੱਜ ਸ਼ਾਮ ਤੱਕ ਤੁਲੂਗੀ।
ਹੂੰ, ਇੱਥੇ ਤੇ ਇੱਥੇ ਤੇ ਵੀ ਸੋਹਣਾ ਹੈਗਾ ਝਾੜ ਤਾਂ।
ਇਹ ਇਹ ਚ ਨਹੀਂ, ਇਹ ਚ ਘੱਟ ਆਇਆ ਝਾੜ।
ਅਜੇ ਤੂੜੀ ਦਾੜੀ ਦੇਖਣੀ ਫਿਰ ਤਾਂ ਬੰਦਾ ਸ਼ਾਮ ਜੀ ਨੂੰ ਵਢਾਵੇ ਜਿਹੜੇ ਟਾਈਮ ਤੁਸੀਂ ਵਢਾਈ ਆ।
ਮੈਂ ਹਾਂ, ਉੱਧਰ ਵੀ ਸਾਡੇ ਸ਼ਾਮ ਨੂੰ ਵੱਢ ਹੋਈ ਹੋਈ ਆ ਤਾਂ।
ਪਰ ਉਹ ਉਹ ਟਾਈਮ ਮੌਚਰ ਹੀ ਆ ਕਿ ਸਾਲਾ, ਪਰ ਉਹ ਪੂਰਾ ਦਿੰਦਾ
ਸਾਡੇ ਆਹ ਟਾਈਮ ਤੇ ਮਸ਼ੀਨ ਚੱਲੀ ਸੀ ਉਦਣ ਵੀ, ਜਿਹੜੀ ਉੱਧਰ ਵੱਡੀ ਹੈ ਚੱਲੀਆਂ।
ਕਿਤੇ ਉਹ ਚੱਲੀਆਂ
ਹਾਂ, ਚੱਲੀਆਂ ਦਾ ਰਾਤ ਨੂੰ ਵੱਢ ਹੋਈ ਹੋਈ ਆ, ਦਿਨ ਛੇ ਉਹ ਪਿੰਡ ਵਾਲੀ ਆਹ ਟਾਈਮ ਤੇ ਚੱਲੀ ਸੀ।
ਅੱਛਾ ਪਿੰਡ ਵਾਲੀ। ਆਹ ਟਾਈਮ ਤੇ ਤੂੜੀ ਵੀ ਵਧੀਆ ਬਣ ਜਾਂਦੀ, ਦਿਨ ਚ ਤਾਂ ਫਿਰ ਹੋਰੇ ਕੋ ਹੋ ਜਾਂਦਾ।
ਹਾਂ ਹਾਂ, ਇਹ ਤਾਂ ਹੈ। ਐਤਕੀ ਤੂੜੀ ਦਾ ਲਾਲਚ ਹੀ ਨਹੀਂ ਕਰਿਆ ਕਿਸੇ ਅਗਲੇ ਨੇ ਕਹਿਣਾ ਉਹ ਕਣਕ ਵਢਾਓ, ਦਾਣਿਆਂ ਦਾ ਲਾਲਚ ਆ।
ਇਹ
ਐਤਕੀ ਕਿਸੇ ਨੂੰ ਲੋੜ ਹੀ ਨਹੀਂ ਭਾਈ। ਆ ਚੜ ਚੜ ਕੇ ਤਾਂ ਆਉਂਦਾ ਤਾਂ ਹੁਣ ਸਾਫ ਆ ਦੇਖ ਲਵਾਂ ਹੈ।
ਹੋਰ ਕੀ ਵੇਲਾ ਪਹਿਲਾਂ ਤਾਂ ਲਗਾਤਾਰ ਇਹ ਹੋ ਲਿਆ ਤਾਂ ਕੰਮ, ਰਾਤ ਨੂੰ ਐ ਹੋ ਜਾਂਦਾ ਤਾਂ ਰੋਜ਼ ਚੱਲਣੀ ਹੁੰਦੀ ਸਵੇਰ ਨੂੰ ਮਸ਼ੀਨ।
ਹਾਂ, ਲਗਾਤਾਰ ਹੀ। ਹਾਂ,
ਦੋ ਤਿੰਨ ਦੋ ਦਿਨ ਯਾਰ ਮੁੜਦੀ ਰਹੀ ਮਸ਼ੀਨ, ਕਦੇ ਪੰਜ ਟਰਾਲੀਆਂ ਬਣਾਦੀ, ਚਾਰ ਬਣਾ ਲਈਆਂ ਬਸ, ਤੇ ਕਿੱਥੇ ਚੱਲਦੀ ਮੁੜ ਕੇ।
ਚਾਰ ਕਿਣੀਆਂ ਪੈ ਗਈਆਂ ਇਹਦੇ ਨੂੰ, ਉੱਥੇ ਹੀ ਖੜ ਜਾਣਾ, ਉੱਥੇ ਹੀ ਖੜ ਜਾਣਾ ਇਹਨੇ। ਇਹ ਤਾਂ ਹੈ ਔਖਾ ਬਾਈ।
ਅੱਜ ਵੀ ਅਜੇ ਪੱਥਰ ਬਹੁਤ ਆਏ ਉੱਥੇ, ਬਲੇਡ ਫਾਏ ਪੈਂਦੀ ਆ ਮਸ਼ੀਨ ਤੇ।
ਹਾਂ, ਉਧਰ ਉਹ ਸੈਲਰ ਲਾ ਕੇ, ਉਹ ਕੰਧ ਲਾ ਕੇ ਭਾਈ।
ਹੁਣ ਵੀ ਤਾਂ ਹੀ ਮਸ਼ੀਨ ਬਾਜ ਕਰਦੀ ਨਹੀਂ ਇੰਨੀ ਬਾਜ, ਕਿੱਥੇ ਟਕ ਟਕ ਦੀ ਆਉਂਦੀ ਨਹੀਂ ਵਿੱਚ ਬਾਜ, ਇੰਨੀ ਆਵਾਜ਼ ਕਿੱਥੇ ਆਉਂਦੀ ਵਿੱਚ।
ਹਾਂ ਹਾਂ ਹਾਂ, ਚੱਲ ਕਰ ਲਿਓ ਸ਼ਾਮ ਨੂੰ ਸੈੱਟ, ਨਹੀਂ ਸਵੇਰੇ ਕਰਕੇ ਤੋਰ ਲਿਓ।
ਬਦਲੂਗੇ ਸ਼ਾਮ ਨੂੰ, ਸਵੇਰੇ ਬਦਲ ਲੈਣਾ।
ਹਾਂ, ਉਹ ਸਵੇਰੇ ਤੋਰ ਲਿਓ।
ਸਵੇਰੇ ਨੌ ਵਜੇ ਚੱਲਦੀ ਮਸ਼ੀਨ ਆਪਣੇ ਤਾਂ।
ਹਾਂ, ਆਹੋ ਨੌ ਵਜੇ ਚੱਲਦੀ ਆ।
ਸਵੇਰੇ ਕਿੱਧਰ ਬਣਾਉਣੀ, ਝੱਲੀਆਂ ਵਾਲੀ ਪਹਿਲਾਂ ਜਾਂ ਨਿਬੜ ਗਈ
ਜਿਹੜੀ ਮਰਜ਼ੀ ਬਣਾ ਲਈ, ਜਿਹੜੀ ਲੋਟ ਲੱਗਦੀ ਉਹ ਬਣਾ ਲਈ। ਝੱਲੀਆਂ ਬਣਾ ਲਈ ਜੋ, ਝੱਲੀਆਂ ਘੱਟ ਪਾਉਂਦੀ ਸਗੜ, ਉਧਰ ਨੂੰ ਘੱਟ ਪਾਉਂਗੀ, ਉਧਰ ਬੂਟੇ ਘੱਟ ਆ, ਉਧਰ ਬਣਾ ਲਈ, ਫਿਰ ਇੱਧਰ ਬਣਾ ਲੂੰਗੇ।
ਝੱਲੀਆਂ ਵਾਲੀ ਰਾਤ ਉਧਰ ਉਧਰ ਬਹੁਤ ਬਣਾਉਂਗੇ। ਪਿਛਲੀ ਵਾਰ ਵੀ ਤੇਰਾ ਕੰਮ ਤਾਂ ਇੱਕ ਦਿਨ ਚ ਨਿਬੜ ਗਿਆ ਤਾ, ਉਹ ਉਧਰ ਵਾਲੀ ਬਣਾ ਕੇ ਤੇ ਲਵਲੀ ਨਹੀਂ ਫਿਰ ਪਿੰਡ ਵਾਲੀ।
ਹਾਂ ਹਾਂ, ਉਹ ਚਾਰ ਪੰਜ ਕਿੱਲੇ ਬਣਾ ਕੇ ਤੇ
ਹੂੰ,
ਇੱਕ ਦਿਨ ਕਾ ਡੇਢ ਦਿਨ, ਡੇਢ ਦਿਨ ਲੱਗਿਆ ਦਾ ਪਤਾ ਨਹੀਂ।
ਡੇਢ ਉਹ ਦੂਏ ਦਿਨ ਤਾਂ ਦੋ ਕੇ ਟਰਾਲੀਆਂ ਰਹਿ ਗਈਆਂ ਨੇ ਫਿਰ।
ਹਾਂ ਹਾਂ ਹਾਂ,
ਇੱਥੇ ਵਾਲੀ ਤਾਂ ਆ ਵੀ ਨਿਬੜ ਗਈ, ਝੱਲੀ ਵਾਲੀ ਵੀ ਸਾਰੀ ਨਿਬੜ ਗਈ ਸੀ, ਅਠਾਰਾਂ ਟਰਾਲੀਆਂ ਬਣੀਆਂ ਦੀਆਂ ਨੇ।
ਹੂੰ, ਹਾਂ, ਅੱਠ ਦਸ ਪਤਾ ਨਹੀਂ ਉਹ ਬਣਾ ਕੇ ਤੇ।
ਹੂੰ, ਆ ਜਾ ਬੱਲੇ ਟਰਾਲੀ।
ਚੱਲ ਚੱਲ, ਲੋ ਜੀ ਬਦਲਦੇ ਆ ਹੁਣ।
ਚਾਹ ਥਰਮੋਸ ਤੇ ਲੈ ਕੇ ਆਇਆ ਕਰ ਯਾਰ, ਡੋਲੂ ਚ ਠੰਡੀ ਹੋ ਜਾਂਦੀ, ਛੇ ਵਜੇ ਤੱਕ ਆਉਂਦੀ ਹੁੰਦੀ।
ਉਹਨੇ ਪੀਤੀ ਉਹ ਲੇਟ ਆ, ਤੈਂ ਪਹਿਲਾਂ ਪੀ ਲਈ ਤਾਂ ਹੋਈ ਠੰਡੀ।
ਮੈਂ ਮੈਂ ਵੀ ਯਾਰ ਵੀ ਠੰਡੀ ਹੁੰਦੀ ਹੈ।
ਲੈ ਚੱਲ ਥਰਮੋਸ ਚ ਲਿਆ ਦੇ ਕਰੂੰਗਾ।
ਹੁਣ ਬਣਾ ਲਈ ਆਉਂਦਾ ਹੋਇਆ ਚਾਹ ਬੜੀ ਤਾਂ ਹੀ ਬਣਦਾ ਪੇਦਾ।
ਕੋਈ ਨਹੀਂ ਕੋਈ ਨਹੀਂ, ਬਣਾ ਦੋ ਅੱਜ ਇੱਧਰ। ਡੈਡੀ ਲੈ ਕੇ ਗਿਆ ਬਾਈ ਕਣਕ ਮੰਡੀ ਬੇਲੇ ਤੇ ਕੰਡਾ ਲੱਗੂ, ਡੈਡੀ ਨੂੰ ਵੀ ਲੈ ਕੇ ਆਉਣਾ ਉੱਧਰ ਤੇ। ਡੈਡੀ ਟਰੈਕਟਰ ਖੜਾ ਗਿਆ ਤਾਂ ਫਿਰ ਸਵੇਰੇ ਹੀ ਲੈ ਕੇ ਗਏ ਆ ਬਾਈ, ਤੇ ਆਪਾਂ ਨੇ ਗੇੜੇ ਲਾਉਣੇ ਤੇ ਚੱਲਦੇ ਆਂ ਜੀ, ਬਦਲਦੇ ਆਂ ਟਰਾਲੀ ਹੁਣ। ਉੱਧਰ ਬਣਾਇਆ ਏ ਬਾਈ, ਉਹ ਉਹ ਖੇਤ 'ਚ ਬਣਾਇਆ ਏ ਆ ਬੂਟਿਆਂ ਦੇ ਲਾਗ ਜਿਹੜਾ ਸੈਲਰ ਦੇ ਲਾਗ ਮੋਟਰ, ਉਹ ਮੋਟਰ ਉੱਧਰ ਬਣਾਇਆ। ਬਸ ਟਰਾਲੀ ਕਰ ਲਈ ਵਿੱਚ ਜਾਂ ਪਹਿਲਾਂ ਪਵਾ ਦੇ,
ਲਵਾ ਦੇ ਟਰਾਲੀ
ਇੱਕ ਇੱਕ ਭਰਦੇ ਆ, ਇੱਕ ਇੱਕ ਟਰਾਲੀ ਭਰਦੇ ਦੋਹੇ।
ਹੈ। ਨਾ ਨਾ ਇਹਨੂੰ ਚਲਾਉਣ ਲਾਉਣਾ, ਇਹਦਾ ਹੱਥ ਅਗਲਾ ਦੀ ਸਵਾਰੀਆਂ
ਹਾਂ ਅੱਛਾ, ਮੈਂ ਪਤਾ ਇੱਕ ਇੱਕ ਭਰਦੇ ਆ।
ਪਾ ਕੇ ਮੈਨੂੰ ਦੇਣੀ ਪੈਂਦੀ ਟਰਾਲੀ ਵਿੱਚ।
ਅੱਛਾ, ਪਵਾ ਕੇ ਦੇਣੀ ਪੈਂਦੀ ਆ। ਟੋਟੀ ਬਾਈ, ਟੋਟੀ ਡਰਾਈਵਰ ਪਿੰਡ ਚੌਥੇ ਦਾ ਇਹ ਵੀ। ਹੋਰ ਨੌਜਵਾਨਾ ਤਗੜਾ ਤਗੜਾ ਏ, ਬਣ ਗਿਆ ਡਰਾਈਵਰ ਚੋਟੀ ਦਾ ਮੁੰਡਾ ਹੈ। ਲਾ ਕੇ ਆਊ ਅਗਲੇ ਸਾਲ ਐਮਪੀ ਦਾ ਸੀਜ਼ਨ ਮੈਨੂੰ ਲੱਗਦਾ ਹੈ।
ਨਹੀਂ ਕਿੱਦਾਂ
ਲੋ ਬਾਈ, ਚੱਲਦੇ ਘਰ ਨੂੰ ਹੁਣ, ਤਾਰ ਕੇ ਆਉਨੇ ਆ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ, ਅਗਲਾ ਦਿਨ ਆ ਬਾਈ, ਝੱਲੀਆਂ ਚੱਲਦੀ ਅੱਜ। ਪੂਰੇ ਬਣ ਗਈਆਂ, ਤੇਰਵੀਂ ਟਰਾਲੀ ਆ ਗਈ, ਤੇਰਵੀਂ ਪੈ ਗਈ ਹੁਣ ਪਾਉਣੀ ਆਪਾਂ ਨੇ। ਬਣ ਜੂ ਇੱਕ ਦੋ ਟਰਾਲੀਆਂ ਹੋਰ, ਡੇਢ ਡੇਢ ਕੁ ਟਰਾਲੀ ਹੋਰ ਬਣਨੀ ਆ। ਤਾਂ ਪੌਣੇ ਤਿੰਨ ਤਿੰਨ ਟਰਾਲੀਆਂ ਦੀ ਐਵਰੇਜ ਹੈਗੀ ਆ ਬਾਈ, ਢਾਈ ਪੌਣੇ ਤਿੰਨ ਦੇ ਵਿੱਚ ਵਿੱਚ ਪੂਰੇ। ਭਰ ਗਈ ਟਰਾਲੀ ਸਾਹਮਣੇ ਪਿੰਡ।
ਹੈਂ, ਤੇ ਇਹਦਾ ਪ੍ਰਿੰਸ ਦਾ ਬਾਪੂ ਆ ਗਿਆ ਤਾਂ ਛੇਤੀ ਤਾਰਤੀ, ਨਹੀਂ ਨਹੀਂ ਤਾਰਦੇ ਹੈਗੇ। ਚੱਕਾਂ ਲੱਗ ਗਈਆਂ।
ਮਿੱਟੀ ਉੜਦੀ ਤਾਂ ਤੂੰ ਹੈ ਨਹੀਂ ਕੋ ਪੱਟਾ ਵੈਰ ਵੀਰੇ।
ਹਾਂ, ਉਹ ਦੇ ਦੇ ਮੈਨੂੰ ਚਾਹ ਜੀ ਡੋਲੂ ਕੇਟਲੀ ਪਵਾ ਦੇ ਜਾ। ਆਹੀ ਖੇਤ ਰਹਿ ਗਿਆ ਬਾਈ ਉਰੇ, ਬਾਈ ਇੱਕ ਡੇਢ ਟਰਾਲੀ ਬਣਨੀ। ਥੈਲੇ ਭਰੇ ਹੋਏ ਨੇ ਕਣਕ ਦੇ, ਕਣਕ ਬੜੀ ਸਾਫ਼ ਕਰਦੀ ਬਾਈ ਮਸ਼ੀਨ। ਇੱਕ ਆਹ ਭਰਿਆ ਹੋਇਆ, ਇੱਕ ਉਹ ਭਰਿਆ ਹੋਇਆ। ਉਰੇ ਥੋੜੀ ਕਣਕ ਗਿਰੀ ਹੋਈ ਸੀ, ਉਰੇ ਥੋੜੇ ਦਾਣੇ ਜ਼ਿਆਦਾ ਨਿਕਲੇ ਆ। ਚੱਕ ਲਈ ਆ ਡੋਲੂ। ਲੋ ਬਾਈ, ਇੱਧਰ ਆ ਗਏ ਹੁਣ ਸੂਏ ਪਾਰ ਵਾਲੀ ਮੋਟਰ ਕੋਲ, ਪਿੰਡ ਵਾਲੀ ਜ਼ਮੀਨ ਕੋਲ ਆ ਗਏ। ਇਹ ਆਪਣੀ ਘਰ ਦੀ ਜ਼ਮੀਨ ਆ, ਉਹ ਠੇਕੇ ਵਾਲੀ ਸੀ ਬਾਈ, ਝੱਲੀਆਂ ਬਣਾਉਂਦੇ ਤੇ ਜਿਹੜੀ। ਡੈਡੀ ਆ ਗਿਆ ਹੁਣ ਟਰੈਕਟਰ ਲੈ ਕੇ।
ਹੁਣ ਤੂੰ ਰਮਾਲ ਕਿੱਥੇ ਰੱਖ ਆਇਆ?
ਮੈਂ ਵੱਢਣੇ ਤੇ ਕੱਖ ਮਸ਼ੀਨ। ਸੋਲਵੀਂ ਟਰਾਲੀ, ਸੋਲਵੀਂ ਆ ਨਾ ਇਹ, ਉਹ ਜੋੜਨੀ ਸੋਲਵੀਂ ਆ, ਸੋਲਵੀਂ ਆ ਜੋੜਨੀ ਹੁਣ ਸਤਾਰਵੀਂ ਆ।
ਹਾਂ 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 ਸਰ ਸਰ
ਉਹ ਸੋਲਵੀਂ ਭਰੀ ਹੋਈ ਆ, ਸੋਲਵੀਂ ਭਰੀ ਹੋਈ ਆ।
ਕੰਮ ਥੋੜਾ ਲੇਬਰ ਕਰਕੇ ਠੰਡਾ ਪੈ ਗਿਆ, ਨਹੀਂ ਤਾਂ
ਹੈਂ, ਅੱਜ ਲੇਬਰ ਕਰਕੇ। ਹਾਂ, ਅੱਜ
ਪਰ ਲੇਬਰ ਵੀ ਵਿਚਾਰੀ ਅਗਰ ਗਰਮੀ ਬਹੁਤ ਹੈ ਕਿ ਕੰਮ ਕਰਦੇ ਤਾਂ ਇਹ।
ਹਮ ਅੱਜ ਕਿੰਨਵੀਂ ਆ ਇਹ?
ਹੁਣ ਹਾਂ, ਹੁਣ ਸਤਾਰਵੀਂ ਪਾਉਣੀ ਆ।
ਹਾਂ, ਸਤਾਰਵੀਂ ਪਾਉਣ ਲੱਗਿਆ। ਵੀਹ ਨੂੰ ਹੱਥ ਲੱਗ ਜੂ,
ਵੀਹ ਨੂੰ ਵੀਹ ਨੂੰ ਹੁਣ ਨਹੀਂ ਲੱਗਣਾ।
ਲੱਗ ਜਾਣਾ, ਦੋ ਤਿੰਨ ਭਰੂੰਗੀਆਂ ਨਹੀਂ।
ਹੁਣ ਆਹ ਟਾਈਮ ਤੇ ਉਸ ਪੈਂਦੀ ਇੱਕ ਲਾਣ ਭਾਰੀ ਹੈ, ਤੇਰਾ ਚੱਕਰ ਹੈ। ਜਦ ਲਾਣ ਠੀਕ ਜਾਵੇ ਫਿਰ ਤਾਂ ਚੱਲੀ ਜਾਂਦੀ ਮਸ਼ੀਨ
ਹੂੰ, ਉਧਰ ਬਹੁਤ ਲਾਣਤਾ ਹਨਾ, ਢਾਈ ਤਿੰਨ ਟਰਾਲੀਆਂ ਭਰੀ ਗਈਆਂ।
ਹੈ। ਉੱਧਰ ਤਾਂ ਕਿੰਨੇ ਪੰਦਰਾਂ ਹੀ ਭਰ ਕੇ ਸਮਝ ਲਾ ਤੂੰ, ਅੱਧੀ ਅੱਧੀ ਹੋ ਗਈ ਦੀ ਪੰਦਰਾਂ।
ਹਾਂ, ਪੰਦਰਾਂ ਹੀ ਹੋ ਗਈਆਂ।
ਆਈਏ ਬਿਨਾਂ ਬੰਦੇ ਤੇ, ਬਿਨਾਂ ਬੰਦੇ ਤੇ ਪਾ ਦਵਾਂ
ਹੈਂ, ਬਿਨਾਂ ਬੰਦੇ ਦੇ ਐ ਨਹੀਂ ਪੈਂਦੀ, ਨਹੀਂ ਪੈ ਸਕਦੀ।
ਹੱਥ ਲਾ ਲਾ ਫੜ ਲਾ ਹੱਥ ਮੈਂ
ਪਿੰਨ ਵੀ ਆਵੇ ਪਾ ਦੂ।
ਹੈ।
ਅੱਛਾ, ਉਹ ਪਾਉਣਾ ਆਪਣੇ ਆਪ, ਸ਼ਰਤਾਂ ਲਾਉਂਦਾ ਮੁੰਡਾ, ਕਹਿੰਦਾ ਬਿਨਾਂ ਬੰਦੇ ਤੇ ਪਾਉਣੀ ਨਹੀਂ, ਕਹਾਂ ਕਰਕੇ ਪਰਾਂ ਆਉਂਗਾ। ਲੈ ਵੀ ਬਾਤ ਪਿੰਨ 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 ਵੀ ਪਾ ਕੇ ਦਿਖਾ, ਪਿੰਨ ਵੀ ਪਾ ਕੇ ਦਿਖਾ, ਫਿਰ ਬਣ ਜੂਗਾ ਡਰਾਈਵਰ।
ਐਨੇ ਵੀ ਪਾ ਦੂੰਗਾ। ਕੁਛ ਨਹੀਂ ਬਣੀ, ਕਿੰਨੀ ਕਿੰਨੀ ਵੀ ਨੀਵੀਂ ਦਾ ਨਹੀਂ ਨਾ ਪਤਾ ਲੱਗਦਾ ਉਰੇ ਤੇ।
ਹਾਂ, ਕੈਮਰਾ ਲਵਾ ਲੈ ਇੱਥੇ ਛਤਰੀ ਕੋਲ। ਓ ਕੈਮਰਾ ਲਾ ਦੇ ਮਸ਼ੀਨ ਦੇ ਪਿੱਛੇ।
ਇਹ ਕਹਿੰਦਾ ਥੋੜਾ ਹੀ ਫਰਕ ਹੋਊਗਾ।
ਹਾਂ ਹੈਗਾ ਏ, ਪਰਾਂ ਹੋਣੀ ਆ, ਪਰਾਂ ਹੋਣੀ ਥੋੜੀ। ਨਹੀਂ ਚੱਕ ਕੇ ਇੱਧਰ ਕਰ ਲਾ, ਹੁੱਕ ਕਰ ਸਿੱਧੀ। ਚੱਲ ਡਾਊਨ ਕਰ ਲਾ। ਆ ਗਿਆ ਫੋਰਮੈਨ। ਫੋਰਮੈਨ ਸੈੱਟ ਆ?
ਹਾਂਜੀ ਹਾਂਜੀ ਸਰ।
ਅੱਜ ਮਾੜਾ ਜਿਹਾ ਕੰਮ ਖਿੱਚਿਆ, ਅੱਜ ਬੰਦੇ ਤੇ ਢਿੱਲੇ ਪੈ ਗਏ ਲੇਬਰ ਵਾਲੇ।
ਥੋੜਾ ਇੱਧਰ ਨੂੰ ਕਰਾ ਲਾ ਟਰੈਕਟਰ।
ਟਰੈਕਟਰ ਟਰੈਕਟਰ ਇੱਧਰ ਨੂੰ ਕਰ ਲਾ,
ਹਾਂਜੀ
ਟਰੈਕਟਰ ਇੱਧਰ ਨੂੰ ਕਰ ਲਾ, ਗਰਦਾ ਇਹ ਆ ਜਾਣਾ।
ਤੈਂ ਤਾਂ ਬਣਾਈ ਲੈਣੀ ਆ।
ਹਾਂਜੀ ਹਾਂਜੀ।
ਤੂੜੀ ਦਾ ਮੰਦਾ ਬਹੁਤ ਆ। ਜਿੱਦਣ ਤੂੜੀ ਦੇ ਪੈਸੇ ਵੱਟ ਕੋ ਉਦਣ ਤੈਨੂੰ ਮਿਲਣੇ ਆ।
ਕੋਈ ਨਹੀਂ ਕੋਈ ਨੀ, ਤੁਹਾਨੂੰ ਪੈਸੇ ਨੂੰ ਕਿਹਾ ਅੱਗੇ ਵੀ ਨਹੀਂ ਮੈਂ ਕਦੇ ਕਿਹਾ।
ਹਾਂ, ਇਹ ਤੈਨੂੰ ਆ ਜਾਣੀ, ਤੈਨੂੰ ਕਹਿ ਦਿੱਤਾ ਤੂੜੀ ਦਾ ਮੰਦਾ ਬਹੁਤ ਆ, ਚੱਲ ਬਣਾ ਲੈਣੀ ਆ ਵੀ ਚੱਲ ਚੱਲ ਘਰ ਦੀ ਮਸ਼ੀਨ ਆ ਭਾਈ, ਕੋਈ ਚੱਕਰ ਨਹੀਂ।
ਮੰਨਦਾ ਹੀ ਆ ਤੂੜੀ ਨੂੰ। ਕੋਈ ਨਹੀਂ, ਤੁਹਾਨੂੰ ਪੈਸੇ ਨੂੰ ਪਹਿਲਾਂ ਵੀ ਕਿਹਾ ਕਦੇ ਆਪਾਂ ਨੂੰ ਦੱਸ ਤੁਹਾਡੇ ਨਾਲ ਕੋਈ ਗੱਲੇ ਨਹੀਂ ਪੈਸੇ ਵਾਲੀ।
ਹਾਂ, ਜਾਣੀ ਪਹਿਲਾਂ ਤੇਰੇ ਨਾਲ ਗੱਲ ਕਰ ਲੈਣੀ ਆ। ਹਾਂ, ਫੇਰ ਨਾ ਕਰ।
ਪੈ- ਪੈਸੇ ਨੂੰ ਤਾਂ ਆਪਾਂ ਨੇ ਪਹਿਲਾਂ ਨਹੀਂ ਕਿਹਾ ਕਦੇ, ਹੁਣ ਕੀ ਕਹਿਣਾ।
ਹਾਂ ਹਾਂ, ਇਹੋ ਜਿਹੀ ਬੰਦਾ ਚਾਹੀਦਾ।
ਠੀਕ ਹੈ।
ਹਾਂ ਹਾਂ, ਜਿਹਦੇ ਨਾਲ ਦੀ ਨਾਲ ਉਹ ਰੇੜਾ ਫੇਕੇ ਉਹਦੇ ਹੀ ਨਾਲ ਦੀ ਨਾਲ।
ਹਾਂ, ਜਿਹੜੀ ਬਿੱਗੀ ਜਦੇ ਦੇਈ ਜਾਣੇ ਤੈਨੂੰ, ਜਦੇ ਦੇਈ ਜਾਣੇ ਤੈਨੂੰ। ਹਾਂ,
ਤੂੜੀ ਨਹੀਂ ਲੱਗਦਾ ਮੈਨੂੰ ਤੇਜੀ ਅਗਲੇ ਸਾਲ ਆਊਗੀ, ਐਤਕੀ ਤਾਂ ਜਮਾ ਹੀ ਮੰਦਾ।
ਕੁਛ ਭਰੋਸਾ ਨਹੀਂ ਭਾਈ ਇਹਦਾ, ਲਾਣ ਬਣਾਉਣੇ ਨੂੰ ਨਹੀਂ ਕੋਈ ਮੰਨਦਾ ਬਾਈ, ਡੰਗਰ ਤਾਂ ਹੈ ਨਹੀਂ ਕਿਸੇ ਕੋਲ। ਕਹਿੰਦੇ ਜੀ ਡੰਗਰ ਹੀ ਰਹੇ ਲੋਕਾਂ ਕੋਲ।
ਕੋਈ ਨਹੀਂ, ਪੁੱਛਦੇ ਨਹੀਂ ਕੋਈ, ਤਿੰਨ ਸੌ ਨੂੰ ਕਹਿੰਦੇ ਆ ਲੈ।
ਹਾਂ, ਛੱਡ ਕੇ ਵੀ ਆਓ।
ਫੇਰ ਉੱਥੇ ਛੱਡ ਕੇ ਆਓ, ਤਾਰ ਕੇ ਆਓ, ਫੇਰ ਚਾਰ ਭਈਏ ਰੱਖੋ,
ਆਪਣਾ ਸ਼ੈੱਡ ਭਰ ਜਾਣਾ ਹੋਣਾ ਨਾ ਜੀ, ਦੋ ਕੁ ਟਰਾਲੀਆਂ ਹੋਰ ਪੈਣੀਆਂ, ਦੋ ਤਿੰਨ ਟਰਾਲੀਆਂ
ਆਪਣਾ ਭਰ ਜਾਣਾ। ਹਾਂ, ਆਹ ਜਿਹੜੀਆਂ ਪੈ ਗਈਆਂ ਪੈ ਗਈਆਂ, ਬਾਕੀ ਦੇਖੀ।
ਤੇਰੀਆਂ। ਪੰਦਰਾਂ ਅੱਜ ਅੱਠ ਤੇਈ ਚੌਵੀ ਵੀ ਟਰਾਲੀ ਪੈ ਜਾਣੀ ਆ। ਹਾਂ, ਅੰਦਰ
ਹਾਂ, ਠੀਕ।
ਇੱਕ ਅੱਧੀ ਪਹਿਲਾਂ ਵੀ ਪਈ ਆ, ਪੱਚੀ।
ਚੌਵੀ ਦੂਣਾ ਸੋਲਾਂ ਦੂਣਾ ਬੱਤੀ, ਬੱਤੀ ਟਰਾਲੀਆਂ ਪੈ ਗਈਆਂ, ਦੋ ਹੀ ਛੱਡਾਂ ਜੀ, ਇੱਕ ਇੱਕ ਸੋਲਾਂ ਪਈਆਂ।
ਹਾਂ, ਦੋ ਹੀ ਛੱਡਾਂ, ਸੋਲਾਂ ਪੈਂਦੀ ਅੱਗੇ, ਸੋਲਾਂ ਹੀ ਸਤਾਰਾਂ ਪੈ ਜਾਣੀ।
ਹਾਂ, ਕਰਦਾ ਪੈ ਜਾਣਾ ਜੀ।
ਬਸ ਜਿਹੜੀ ਬਣ ਗਈ ਬਣ ਗਈ, ਆਪਾਂ ਨੇ ਰਹਿ ਗਈ ਜੇ ਕਿਸੇ ਨੇ ਬਣਾ ਲਈ ਬਣਾ ਲਈ। ਅੱਜ ਮੈਂ ਕਿਹਾ ਚੱਲ ਬਣਾ ਦੇ, ਕਾਹਨੂੰ ਕਿਤੇ ਜਾਣਾ ਦਾ ਹੈ।
ਉਹੀ ਬਣਾਉਣੀ ਖੱਤੀ, ਉਹੀ ਖੱਤੀ ਬਣਾਉਣੀ, ਉਹ ਵਾਲੀ ਥੱਲੇ ਵਾਲੀ ਮੈਂ ਇੱਕ ਉਹੀ ਬਣਾਉਣੀ।
ਹਾਂ, ਉਹ ਪਰਲੀ ਖੱਤੀ ਬਣਾ ਦੇ। ਜਿੰਨੀ ਬਣ ਗਈ ਹੁਣ ਤੱਕ, ਜਿੰਨੀਆਂ ਟਰਾਲੀਆਂ ਬਣ ਗਈਆਂ।
ਸਾਹਿਬ ਜੋਤ ਨੇ ਦੇਤਾ ਲਾਣ ਕਹਿੰਦਾ ਕਿਸੇ ਨੂੰ।
ਸਾਈਕਲ ਕਹਿੰਦੇ ਦੇ ਦਿੱਤਾ।
ਹਾਂ, ਉਹ ਕਹਿੰਦੀ ਬਣਾ ਲੂੰਗੀ।
ਅੱਛਾ, ਮੈਂ ਵੀ ਦਵਾ ਦਿਓ ਜੇ ਕਿਸੇ ਨੂੰ ਦਵਾਉਣਾ ਆਇਆ, ਕਾਲੂ ਨੂੰ ਬਣਾਉਣੀਆਂ, ਕਾਲੂ ਬਣਾ ਲਵੇ।
ਦੇਖ ਲੂਗਾ, ਕਿਹਾ ਮੈਂ ਕਿਹਾ ਕਾਲੂ ਨੂੰ ਮੈਂ ਬਣਾ ਲਾ ਕੱਲ ਨੂੰ ਲੋੜ ਆ।
ਹਾਂ, ਬਣਾ ਲਈ ਕੱਲ ਨੂੰ, ਕੱਲ ਨੂੰ ਨਹੀਂ ਪਰਸੋਂ ਨੂੰ, ਜਾਂ ਮਰਜ਼ੀ ਬਣਾ ਲਵੇ।
ਲੈਣੀ ਦਾ।
ਨਹੀਂ ਆਉਂਦਾ ਲੈਣੀ ਤਾਂ ਕਾਲੂ ਨੇ ਆਣੀ।
ਹੈਂ, ਬਸ ਠੀਕ ਆ।
ਕਾਲੂ ਕਹਿੰਦਾ ਪੁੱਛਦਾ ਹੀ ਨਹੀਂ ਕੋਈ, ਕਹਿੰਦਾ ਪੰਦਰਾਂ ਸੌ ਦਾ ਟਰਾਲੀ ਨੂੰ ਪੁੱਛ
ਹਾਂ, ਉਹ ਟਰਾਲੀ ਨਹੀਂ ਕੋਈ ਪੁੱਛਦਾ, ਖਰਚਾ ਹੀ
ਕਹਿੰਦਾ ਬਾਰਾਂ ਬਾਰਾਂ ਤੇਰਾਂ ਸੌ ਨੂੰ ਕਹਿੰਦੇ, ਕਹਿੰਦੇ ਗੇਰ ਨਹੀਂ ਗਏ
ਪੰਜ ਹਜ਼ਾਰ ਨੂੰ ਵੀ ਟਰਾਲੀ ਵਿਕੀ ਬਾਈ ਇੱਕ ਟਾਈਮ, ਪੰਜ ਹਜ਼ਾਰ ਨੂੰ ਇੱਕ ਟਰਾਲੀ।
ਪਿਛਲੇ ਸਾਲ ਤੇ ਪਿਛਲੇ ਸਾਲ ਵੀ।
ਹਾਂ, ਦੋ ਤਿੰਨ ਸਾਲ ਦੀ, ਤਿੰਨ ਸਾਲ ਦੀ ਗੱਲ ਹੋ, ਹੁਣ ਨਹੀਂ ਵਿਕਦੀ।
ਹੁਣ ਹੁਣ ਨਹੀਂ ਵਿਕਦੀ ਬਾਈ। ਉਸ ਟਾਈਮ ਤੂੜੀ ਦਾ ਰੇਟ ਵੀ ਤੇਰਾਂ ਸੌ ਰੁਪਏ ਕੁਆਂਟਲ ਦਾ ਸੀ।
ਤਿੰਨ ਸੌ ਰੁਪਏ ਕੁਇੰਟਲ ਛੱਡ ਕੇ ਵੀ ਆਓ, ਤਿੰਨ ਸੌ ਰੁਪਏ ਕੁਇੰਟਲ ਗਊਸ਼ਾਲਾ ਵਾਲਾ ਕਹਿੰਦਾ
ਫੇਰ ਕਿਆ ਬਚਣਾ?
ਤਿੰਨ ਸੌ ਰੁਪਏ ਚ ਕਿਆ ਬਚਣਾ,
ਲੇਬਰ ਕਰਕੇ ਇੱਕ ਬੰਦਾ
ਖਰਚਾ ਬਹੁਤ। ਲੋ ਵੀ ਲਓ, ਚੱਲ ਪਈ ਗਰਦਾ ਗਰਦਾ ਬਹੁਤ ਆ ਨਾ।
ਕਰਦਾ ਚੂਹੇ ਕਰਕੇ ਵੀ ਆ, ਇੱਕ ਲਾਣਾ ਇੱਥੋਂ ਸੁੱਕ ਗਿਆ ਯਾਰ।
ਹਾਂ, ਦੂਏ ਗੱਲ ਇਹ ਬਰਸੀਨ ਵੱਢ ਲਈ ਆ ਬਾਈ ਇੱਕ ਪੱਟ, ਉਹ ਲੰਘ ਗਿਆ ਡੈਡੀ ਦੇ। ਇਹਨੂੰ ਕਿਹਾ ਵੀ ਥੋੜੀ ਉੱਪਰ ਰੱਖ ਕੇ ਬਣਾ ਦੀ ਬਾਈ, ਉੱਪਰ ਹੀ ਰੱਖੀ ਹੋਈ ਆ ਥੋੜੀ ਜਿਹੀ, ਫੇਰ ਮਿੱਟ ਕਰਦਾ ਜ਼ਿਆਦਾ ਜਾਂਦਾ ਏ ਡੰਗਰਾਂ ਨੂੰ, ਉੱਪਰ ਹੀ ਆ ਨਾਲੇ। ਬਸ ਸੱਤ ਵਜੇ ਮਸ਼ੀਨ ਫੜ ਜਾਂਦੀ ਆ, ਸੱਤ ਨਹੀਂ ਅੱਠ, ਅੱਠ ਵਜੇ ਤੱਕ ਸਾਡੇ ਆ ਬਾਈ ਅਗੜ ਬਹੁਤ ਪੈਂਦੀ ਆ, ਅੱਠ ਵਜੇ ਤੱਕ ਮਸ਼ੀਨ ਚੱਲ। ਬਸ ਦੋ ਕੁ ਟਰਾਲੀਆਂ, ਇਹਦੇ ਬਾਅਦ ਇੱਕ ਦੋ ਟਰਾਲੀਆਂ ਹੋਰ ਭਰੂੰਗੀਆਂ ਬਾਈ, ਜ਼ਿਆਦਾ ਲੰਬਾ ਕੰਮ ਨਹੀਂ ਚੱਲਦਾ। ਨੌ ਕੁ ਵਜੇ ਸਵੇਰੇ ਚੱਲਦਾ ਕੰਮ, ਸਵੇਰੇ ਵੀ ਲੇਟੇ ਚੱਲਦਾ ਕੰਮ। ਆ ਰਹਿ ਗਏ ਆਪਣੇ ਤਿੰਨ ਕਿੱਲੇ, ਤਿੰਨ ਸਾਢੇ ਤਿੰਨ ਕਿੱਲੇ। ਆ ਖੇਤ ਬਣ ਗਿਆ, ਉਹ ਖੇਤ ਬਣ ਗਿਆ, ਆ ਬਣ ਜਾਣਾ ਹੁਣ, ਇੱਥੇ ਬਾਹਰ ਰਹਿ ਜਾਣੀਆਂ।
ਹੁਣ ਵੀ ਤਾਂ ਲੈਣ ਉੱਤੇ ਆਈ ਪੱਕ ਲੋ, ਆਖਿਆ ਸੀ ਐਨੀ ਵੀ ਕਰੀ ਦੀ ਹਿੰਡ ਨੀ, ਆਉਣੀ ਜਾਣੀ ਲੱਗੀ ਰਹਿੰਦੀ ਥਾਣੇਦਾਰ ਦੀ, ਧਰਮਪੁਰਾ ਵੱਜੇ ਵੈਲੀਆਂ ਦਾ ਪਿੰਡ ਨੀ, ਆਉਣੀ ਜਾਣੀ ਲੱਗੀ ਰਹਿੰਦੀ ਥਾਣੇਦਾਰ ਦੀ। ਧਰਮ।